ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ, ਦੋ ਗੱਭਣਾਂ ਤੇ ਦੋ ਦਿਖਾਵਾਂਗੇ ਤਾਜ਼ੇ ਸੂਈਆਂ ਹੋਈਆਂ। ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਪਿੰਡ ਵੀਰੇ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਵੀਰੇ 97791 93295।
97791 93295।
93295। ਹਾਂਜੀ ਵੀਰੇ।
ਤੇ ਅੱਜ ਆਪਾਂ ਦਿਖਾਵਾਂਗੇ ਚਾਰ ਨਗ ਹਨਾ?
ਹਾਂਜੀ ਵੀਰੇ।
ਗਾਵਾਂ ਵੈਸੇ ਹਰ ਵਕਤ ਹੀ ਹੁੰਦੀਆਂ?
ਹਾਂਜੀ ਵੀਰੇ, ਹਰ ਵਕਤ ਪੰਜ ਚਾਰ ਗਾਵਾਂ ਹੁੰਦੀਆਂ ਹੁਣ ਜਦੋਂ ਮਰਜ਼ੀ, ਪੰਜ ਸੱਤ ਡੰਗਰ ਆਪਣੇ ਕੋਲ ਹਰ ਵਕਤ ਹੁੰਦੇ ਵੀਰੇ।
ਜਦੋਂ ਮਰਜ਼ੀ ਵੀਰ ਕਾਲ ਕਰੇ। ਅੱਛਾ, ਇੱਕ ਆਪਣੇ ਕੋਲ ਮਹੀਨੇ ਦੀ ਕੱਚੀ ਵੀ ਖੜੀ ਦੱਸ ਦੇਣਾ।
ਹਾਂਜੀ, ਇਹ ਮਹੀਨੇ ਦੀ ਕੱਚੀ ਹੈ ਵੀਰੇ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਇਹਦੀ ਡਿਟੇਲ ਦੱਸੋ ਜੀ, ਕੀ ਗੱਲਬਾਤ ਹੈ ਜੀ?
ਇਹ ਵੀਰੇ ਸਵੇਰੇ 6 ਵਜੇ ਸੂਈ ਆ।
ਠੀਕ ਹੈ।
ਜੇਰ ਜੂਰ ਬਿਲਕੁਲ ਉਹ ਡਾਨਾ ਵੀਰੇ ਪਰਲੇ ਪਾਸੇ ਪਈ ਆ। ਜੇਰ ਇਧਰਲੇ ਪਾਸੇ ਪਈ ਆ।
ਠੀਕ ਹੈ।
ਜੇਰ ਪਈ।
ਜੇਰ ਇਹਦੀ ਕੋਨੇ 'ਚ ਪਈ ਆ, ਡਾਨਾ ਜਮਾ।
ਹਾਂਜੀ ਹਾਂਜੀ ਵੀਰੇ।
ਬੱਚਾ ਕੀ ਦੇਤਾ?
ਬੱਚਾ ਵੀਰੇ ਬੱਚਾ ਦਿੱਤਾ ਇਹਨੇ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪਾ ਦੂ ਬਾਈ 20 ਕਿਲੋ।
ਚੋਣ
ਗਰਮੀ ਦੇ ਹਿਸਾਬ ਨਾਲ ਤਾਂ ਵੱਧ ਪਾ ਦੂ, 20 ਕਿਲੋ ਦੁੱਧ ਮੰਨ ਕੇ ਲੈ ਲਓ ਵੀਰੇ।
ਚੋਣ ਚ ਵਾ ਧਾਰਾ ਧੁਰਾ ਕਿਵੇਂ ਆ?
ਇੱਕ ਨੰਬਰ ਹੈ ਵੀਰੇ ਜਮਾ। ਹੁਣ ਆਪਾਂ ਕੱਢਿਆ 4-5 ਕਿਲੋ ਵੱਛੀ ਦਾ।
ਠੀਕ ਹੈ।
ਹਾਂ।
ਸੋ ਥਣ ਲੇਵਾ ਦੇਖ ਸਕਦੇ ਹੋ, ਚਿੱਟਾ ਜਾਲਾ, ਜੇਰ ਬਿਲਕੁਲ ਓਕੇ ਆ ਤੇ ਹੱਥੀਂ ਚਵਾਈ ਵਾਲਾ ਥਣ। ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ।
ਹਾਂਜੀ ਵੀਰੇ।
ਕਹਿੰਦਾ ਬਾਬਾ 20 ਕਿਲੋ ਤੋਂ ਪਲੱਸ ਦੁੱਧ ਪਾਊਗੀ।
ਹਾਂਜੀ ਵੀਰੇ, ਹਾਈਟ ਵਜਨ ਬਹੁਤ ਆ ਵੀਰੇ।
ਠੀਕ ਹੈ, ਸੋ ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਆ। ਰੇਟ ਕੀ ਰਹਿਣਾ ਵੇਚਣ ਵਾਲਾ ਇਹਦਾ?
ਰੇਟ ਵੀਰੇ ਮੁੱਲ ਤਾਂ ਆਪਾਂ ਜਿੰਨਾ ਮਰਜ਼ੀ ਕਰਾ ਲਾ ਹਨਾ, ਮੁੱਲ ਤਾਂ 90 95 ਜਿੰਨਾ ਮਰਜ਼ੀ ਕਰਾ ਲਾ ਹਨਾ, 82,000 ਦੀ ਵੱਛੀ ਦੇ ਦਾਂਗੇ।
82,000 ਦੀ ਵੱਛੀ ਦੇ ਸਾਨੂੰ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ ਵੀਰੇ।
ਸੋ ਥਣ ਸੋਹਣਾ ਕਲਮ ਵਾਲਾ, ਜੇਰ ਜੂ ਰੋਕ ਕੇ ਜਮਾ ਹਨਾ।
ਹਾਂਜੀ ਵੀਰੇ, ਹਾਈਟ।
ਤੇ ਬਾਕੀ 82,000 ਰੁਪਏ ਰੇਟ ਬਿਲਕੁਲ ਜਮਾ ਜੈਨੂਅਨ ਜੇ ਰੱਖਿਆ ਨਾ।
ਹਾਂਜੀ ਵੀਰੇ, ਹਾਈਟ ਵਜਨ ਕੁਆਲਿਟੀ ਕੁਆਲਿਟੀ ਵੱਛੀ ਦੀ ਬਹੁਤ ਸੋਹਣੀ, ਕੱਦ ਵੀ ਬਹੁਤ ਆ ਬਈ।
ਠੀਕ ਆ, ਉਹ ਨਹੀਂ ਗੱਲ ਕਿ ਫਾਲਤੂ ਲੱਖ ਮੰਗ ਲਈਏ, ਇੱਕ 10 ਮੰਗ ਲਈਏ।
ਹਾਂਜੀ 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 ਵੀਰੇ। ਹਾਂਜੀ ਹਾਂਜੀ ਵੀਰੇ।
82,000 ਚ ਆਏ ਬੰਦੇ ਦਾ ਛੋਟ ਛੱਪਾ ਕਰ ਦਾਂਗੇ।
ਹਾਂ ਵੀਰੇ, ਬਾਕੀ ਚਮਕ ਚਮਕ ਵੀ ਬਹੁਤ ਆ ਵੱਛੀ ਦੀ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਬਾਕੀ ਲੇਵਾ ਦੇਖੋ ਯਾਰ, ਲੇਵੇ ਦਾ ਬਾ ਕਮਾਲ ਹੀ ਆ ਜਮਾ। 82,000, 22-23 ਕਿਲੋ ਦੁੱਧ ਤੇ ਪਲੱਸ ਤੁਹਾਨੂੰ ਫੈਟ ਵੀ ਮਿਲੂਗੀ।
ਹਾਂਜੀ।
ਅੱਗੇ 2 ਨੰਬਰ ਜਿਹੜੀ ਵੈੜ ਦੇਖੀ ਹੈ ਬਾਈ ਜੀ।
ਇਹ ਵੀਰੇ ਕੱਲ ਸੂਈ ਆ।
ਹਾਂਜੀ।
ਕੱਲ ਸਵੇਰੇ ਸੂਈ ਆ ਬਈ, ਇਹਨੇ ਵੱਛੀ ਦਿੱਤੀ ਆ ਬਾਈ।
ਅੱਛਾ,
ਇਹਦੀ ਵੀ ਜੇਰ ਜੂਰ ਦੀ ਆਪਣੀ ਗਾਰੰਟੀ ਆ ਵੀਰੇ।
ਇਹਦੇ ਮਗਰ ਆ ਗਈ HF ਦੀ ਵੱਛੀ।
ਹਾਂਜੀ, ਇਹਦੇ ਮਗਰ ਬਰੀਡ ਵਾਲੀ ਵੱਛੀ ਹੈਗੀ ਵੀਰੇ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਹਾਈਐਸਟ?
ਇਹ ਪਾ ਦੂ ਬਾਈ 24-25 ਕਿਲੋ।
24-25 ਕਿਲੋ ਦੁੱਧ
ਹਾਂਜੀ ਹਾਂਜੀ ਵੀਰੇ, ਸਵੇਰੇ ਕੱਢਿਆ 7.5 ਕਿਲੋ ਬੋਲਾ ਆਪਾਂ।
ਤੇ ਨਾਲ ਆਪਾਂ ਨੂੰ ਫੈਟ ਵੀ ਮਿਲੂਗੀ।
ਹਾਂਜੀ ਹਾਂਜੀ ਵੀਰੇ।
ਰੇਟ ਇਹਦਾ ਕੀ ਰੱਖਿਆ?
ਇਹ ਵੱਛੀ ਦੇ ਦਾਂਗੇ ਬਾਈ ਆਪਾਂ 90,000।
90,000 ਦੀ, ਦੁੱਧ 24-25 ਕਿਲੋ ਮੰਨ ਕੇ ਪਰਚੇਸ ਕਰ ਲੇ ਬੰਦਾ।
ਹਾਈਟ ਵਜਨ ਬਹੁਤ ਆ ਬਾਈ, ਵੱਡੀ ਵੱਡੀ ਬਹੁਤ ਆ ਵੱਛੀ।
ਠੀਕ ਹੈ।
ਹਾਂਜੀ ਵੀਰੇ।
ਰੇਟ ਜੇ ਇਹਨੂੰ 90,000, ਮਾਣ ਤਾਨ ਕਰ ਦਾਂਗੇ ਹਨਾ।
ਹਾਂਜੀ ਵੀਰੇ। ਮਾਣ ਤਾਨ ਵੀਰੇ ਸਾਰੀਆਂ ਵੈੜਾਂ 'ਚ ਕਰ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਇਸ ਕੁਆਲਿਟੀ ਵਗੈਰਾ ਦੇਖੋ ਵੈੜ ਦੀ ਤੇ ਸੋਹਣਾ ਸਾਫ ਸੁਥਰਾ ਲੇਵਾ ਫਿਟਿੰਗ ਵਾਲਾ ਤੇ ਚਵਾਈ ਚਾਹੇ ਵੀਰੇ ਹੱਥੀਂ ਕਰ ਲਓ ਚਾਹੇ ਮਸ਼ੀਨੀ ਹਨਾ।
ਹਾਂਜੀ ਵੀਰੇ, ਹੱਥੀਂ ਚੋ ਲਓ ਜਾਂ ਮਸ਼ੀਨ ਜਿਵੇਂ ਮਰਜ਼ੀ ਚੋ ਲਓ ਬਾਈ।
ਠੀਕ ਹੈ, 90 ਚ ਮਾਣ ਤਾਨ ਕਰ ਦਾਂਗੇ।
ਹਾਂਜੀ ਹਾਂਜੀ ਵੀਰੇ, ਕੱਦ ਕੁੱਦ ਵਧੀਆ, ਵਜਨ ਵਾਲੀ ਵੱਛੀ ਆ, ਵੱਡੀ ਆ ਬਾਈ, ਛੋਟੀ ਨਹੀਂ ਕਹਿ ਸਕਦੇ ਆਪਾਂ ਨੂੰ।
ਠੀਕ ਹੈ। ਦੁੱਧ 24-25 ਕਿਲੋ।
ਹਾਂਜੀ ਹਾਂਜੀ ਵੀਰੇ।
ਤਿੰਨ ਨੰਬਰ ਤੇ ਆਪਾਂ ਐਰ ਸ਼ਹਿਰ ਦਾ ਨਗੀਨਾ ਦੇਖੀ ਜਾਂਦੇ ਹਾਂ ਇੱਕ।
ਹਾਂਜੀ ਵੀਰੇ।
ਕੀ ਗੱਲਬਾਤ ਹੈ, ਕਿਹੜਾ ਸੂਆ ਸੂਰੀ ਹੈ?
ਇਹਦਾ ਵੀਰੇ ਸੂਆ ਦੂਜਾ, ਇਹ ਵੀਰੇ ਆਪਣੇ ਨੇੜੇ ਪਿੰਡੋਂ ਲਈ ਆ ਤੇ ਇਹਨੇ 18 ਕਿਲੋ ਦਿੱਤਾ ਹੋਇਆ ਪਲੂਨ ਨੇ ਬਾਈ।
ਠੀਕ ਆ, ਪਲੂਨ ਨੇ 18 ਕਿਲੋ ਦੁੱਧ ਤੇ ਵੱਡੀ ਬੁੱਢੀ ਡਬਲ ਡੂਬਲ ਬਹੁਤ ਆ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਕੁਆਲਿਟੀ ਥਣ ਬਹੁਤ ਸੋਹਣਾ ਲੱਗਿਆ, ਮੁੱਠੀ ਵਾਲਾ ਥਣ, ਸਾਫ ਸੁਥਰੀ ਬਹੁਤ ਆ ਬਾਈ ਵੱਛੀ।
ਠੀਕ ਹੈ, ਕਹਿਣ ਨੂੰ ਤਾਂ ਭਾਵੇਂ ਆਪਾਂ ਕਹਿ ਦਈਏ ਵੀ ਇਹਨੇ 30 ਕਿਲੋ ਦਿੱਤਾ ਹਨਾ, ਪਰ 18 ਕਿਲੋ ਹਕੀਕਤ ਦੁੱਧ ਇਹਨੇ ਦਿੱਤਾ ਹੋਊਗਾ ਜਮਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ, ਦਿੱਤਾ ਵੀਰੇ।
ਠੀਕ ਹੈ, ਤੇ ਐਤਕੀ ਦੁੱਧ ਕਿੰਨਾ ਕੁ ਬਾਅਦ ਅੰਦਾਜ਼ਾ?
ਐਤਕੀ ਵੀਰੇ 20 ਕਿਲੋ ਮੰਨ ਕੇ ਚੱਲੋ।
ਠੀਕ ਆ, ਵੀ ਕਹਿੰਦਾ ਬਾਬਾ ਪਰ ਹਵਾਨਾ ਤੇ ਬਾਡੀ ਬਣਤਰ ਦੇਖ ਦਿੰਦਾ ਵੀ 20 ਕਿਲੋ ਤੋਂ ਵੀ ਪਾਰ ਵਾਲੀ ਹੈਗੀ ਆ, ਪਰ 20 ਕਿਲੋ ਦੁੱਧ ਇਹਨੇ ਖਰਾ ਫੈਟ ਵਾਲਾ ਦੇਣਾ ਹਨਾ।
ਹਾਂਜੀ ਹਾਂਜੀ ਵੀਰੇ। ਦੇਣਾ ਵੀਰੇ, ਦੇਣਾ ਨੇ।
ਰੇਟ ਕੀ ਰਹੂ ਇਹਦਾ?
ਰੇਟ ਵੀਰੇ ਲੈਣ ਦੇਣੇ ਦਾ 75,000 ਰੁਪਏ।
ਅੱਛਾ, 75,000 ਰੁਪਈਆ ਇਹਦਾ ਰੇਟ ਆਪਾਂ ਲੈਣ ਦੇਣ ਵਾਲਾ ਰੱਖਿਆ ਹੈਗਾ।
ਹਾਂਜੀ ਹਾਂਜੀ ਵੀਰੇ।
ਤੇ ਪਰ ਵੱਡੀ ਬੁੱਢੀ ਡਬਲ ਡੂਬਲ ਬਹੁਤ ਆ ਹਨਾ।
ਹਾਂ ਵੀਰੇ, ਕੁਆਲਿਟੀ ਕੁਆਲਿਟੀ ਬਹੁਤ ਆ ਵੱਛੀ ਦੀ, ਥਣ ਦੇ ਵਿੱਚ ਬਿਲਕੁਲ ਸਾਫ ਆ ਵੱਛੀ।
ਠੀਕ ਹੈ,
ਹਾਂਜੀ ਹਾਂਜੀ ਵੀਰੇ, ਜੜ ਜੁੜ ਬਹੁਤ ਆ ਥੱਲੇ ਇਹਦੀ ਆ ਵੱਛੀ, ਸਾਰਾ ਲੇਵਾ ਭਰ ਕੇ ਸੂ।
ਠੀਕ ਆ। ਅੱਗੇ 4 ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਆ ਜੀ।
ਇਹਦਾ ਵੀਰੇ ਸੂਆ ਪਹਿਲਾ ਤੇ ਦੰਦਾਂ ਦੇ ਵਿੱਚ ਹੀ ਹੈ ਵੀਰੇ ਵੈੜ, ਆਪਾਂ ਦੰਦ ਚੈੱਕ ਨਹੀਂ ਕੀਤੇ।
ਠੀਕ ਆ,
ਹਾਂਜੀ ਵੀਰੇ, ਕੁਆਲਿਟੀ ਕੁਆਲਿਟੀ ਵੱਛੀ ਦੀ ਬਹੁਤ ਹੈ ਇਹਦੀ, ਨਸਲ ਬਰੀਡ ਬਹੁਤ ਆ ਵੱਛੀ ਦੀ।
ਠੀਕ ਹੈ। ਦੰਦੋਂ ਚਾਰ ਦੰਦ ਆ, ਦੰਦ ਚੈੱਕ ਹੀ ਨਹੀਂ ਕਰੇ।
ਨਹੀਂ, ਚੈੱਕ ਨਹੀਂ ਕੀਤੇ ਵੀਰੇ, ਦੋ ਵੀ ਹੋ ਸਕਦੀ ਹੈ, ਚਾਰ ਵੀ ਹੋ ਸਕਦੀ ਹੈ।
ਸੂਆ ਸੂੰਦੀ ਪਹਿਲਾਂ, ਕਿੰਨਾ ਕੁ ਦੁੱਧ ਦੇ ਦੂਗੀ ਇਹ?
ਪਹਿਲਣ ਵੀਰੇ, ਜਮਾ ਓਰੀਜਨਲ ਪਹਿਲਣ। ਦੁੱਧ ਵੀਰੇ ਪਹਿਲਣ ਹੀ ਚੱਲੂ 25 ਕਿਲੋ ਤੋਂ, ਹਾਈਟ ਕੁਆਲਿਟੀ ਵਜਨ ਬਹੁਤ ਆ ਵੱਛੀ ਦਾ।
ਠੀਕ ਆ, ਪਲੂਣ 25 ਕਿਲੋ।
ਹਾਂ ਵੀਰੇ, ਤਰੀਕ ਦੇ ਹਿਸਾਬ ਨਾਲ ਹਜੇ 12-13 ਦਿਨ ਪਏ ਨੇ ਇਹਦੇ।
ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਦਾ ਫੋਨ ਤੇ ਕਰ ਲਾ।
ਜਾਇਜ਼ ਹੀ ਹੋਊਗਾ।
ਹਾਂ ਵੀਰੇ, ਕੱਚੀ ਆ ਜੇ, ਕੱਚੀ ਦਾ ਰੇਟ ਹੋਰ ਹਿਸਾਬ ਨਾਲ ਹੋ ਜੂ। ਆ ਬੱਚੀ ਬਣੂ ਬਹੁਤ ਬੱਚੀ ਵੀਰੇ, ਕੁਆਲਿਟੀ ਕੁਆਲਿਟੀ ਬਹੁਤ ਆ ਬੱਚੀ।
ਠੀਕ ਹੈ ਜੀ। ਤੇ ਕਹਿੰਦਾ ਆਪਾਂ ਜਦੋਂ ਮਰਜ਼ੀ ਕੋਈ ਵੀਰ ਆਵੇ, ਗਾਵਾਂ ਆਪਣੇ ਕੋਲ ਹੁੰਦੀਆਂ ਹੀ ਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਹੈ, ਤੇ ਚਾਰ ਵਹਿੜਾਂ ਆਪਾਂ ਕੈਮਰੇ ਸਾਹਮਣੇ ਕਰਤੀਆਂ, ਇੱਕ ਖੜੀ ਮਹੀਨੇ ਦੀ ਕੱਚੀ ਹਨਾ।
ਹਾਂਜੀ ਵੀਰੇ।
ਨੰਬਰ ਬੋਲ ਦਿਓ ਦੁਬਾਰਾ ਆਪਣਾ।
ਨੰਬਰ ਵੀਰੇ ਆਪਣਾ 97791 93295।
ਠੀਕ ਆ, ਵੀਡੀਓ ਦੇਖਣ ਲਈ ਚੈਨਲ।
ਇਹ ਵੀਰੇ ਉਸ ਹਿਸਾਬ ਨਾਲ ਦੇ ਦਾਂਗੇ ਜਿਹੜੇ ਹਿਸਾਬ ਨਾਲ ਅੱਜ ਵੀ ਤਿਆਰ ਹੋ ਕੇ 60-65 ਹਜ਼ਾਰ ਦੀ ਵੱਛੀ ਵਿਕ ਜੂਗੀ ਇਹ।
ਠੀਕ ਹੈ,
ਹਾਂ, ਅੱਜ ਉਸ ਹਿਸਾਬ ਨਾਲ ਦੇ ਦਾਂਗੇ ਜੇ ਕੋਈ ਸਾਂਭ ਲੂਗਾ।
ਠੀਕ ਹੈ। ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ।